ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲਿਆਉਣ ਦੇ ਲਈ ਵੱਡੀ ਮੰਗ ਸਿੱਖ ਜਥੇਬੰਦੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਇੱਕ ਪਾਸੇ ਪਰਿਵਾਰ ਦੇ ਵੱਲੋਂ ਭੁੱਖ ਹੜਤਾਲ ਜਾਰੀ ਤੇ ਦੂਜੇ ਪਾਸੇ ਅਸਾਮ ਦੀ ਜੇਲ੍ਹ ਡਿਬਰੂਗੜ੍ਹ ਦੇ ਵਿੱਚ ਜਿਹੜਾ ਸਿੱਖਾਂ ਦੇ ਵੱਲੋਂ ਵੀ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਤੇ ਇਸ ਗੱਲ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਦੇ ਵੱਲੋਂ ਜਿਹੜੀ ਚਰਚਾ ਛਾਈ ਹੋਈ ਹੈ ਤੇ ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵੱਲੋਂ ਵੱਡੀ ਮੰਗ ਕੀਤੀ ਜਾ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ। ਤੇ ਦੂਜੇ ਪਾਸੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਬੈਰਕ ਦੇ ਵਿੱਚੋਂ ਕੁਝ ਮੋਬਾਈਲ ਫੋਨ ਅਤੇ ਕੁਝ ਹੋਰ ਚੀਜ਼ਾਂ ਬਰਾਮਦ ਹੋਈਆਂ ਤੇ ਜਿਸ ਤੋਂ ਬਾਅਦ ਕਿਹਾ ਕਿ ਐਨਐਸਏ ਖਤਮ ਹੋਣ ਤੋਂ ਪਹਿਲਾਂ ਇਹ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ ਤੇ ਜਿਸ ਦੇ ਦੌਰਾਨ ਸਿੰਘਾਂ ਨੂੰ ਲੈ ਕੇ ਸਰਕਾਰ ਇਹ ਨਵੇਂ ਪਲਾਨ ਬਣਾ ਰਹੀ ਹੈ ਤੇ ਇਹ ਵੱਡੇ ਇਲਜ਼ਾਮ ਸਿੱਖ ਜਥੇਬੰਦੀਆਂ ਦੇ ਵੱਲੋਂ ਲਗਾਏ ਗਏ। ਤੇ ਜਿਸ ਦੇ ਦੌਰਾਨ ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਨੇ ਉੱਥੇ ਹੀ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਦੇ ਨਾਲ ਮਿਲ ਕੇ ਭੁੱਖ ਹੜਤਾਲ ਕਰਨੀ ਸ਼ੁਰੂ ਕੀਤੀ ਤੇ ਦੂਜੇ ਪਾਸੇ ਪਰਿਵਾਰ ਨੇ ਅੰਮ੍ਰਿਤਸਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਇੱਕ ਵੱਡੀ ਭੁੱਖ ਹੜਤਾਲ ਹੈ ਜਿਹੜੀ ਪਰਿਵਾਰ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਇੱਕ ਵੱਡੀ ਮੰਗ ਸਿੱਖ ਜਥੇਬੰਦੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਲਿਆਂਦਾ ਜਾਵੇ ਤੇ ਸਰਕਾਰ ਤੇ ਪਲਟਵਾਰ ਕੀਤੇ ਨੇ। ਹੋਰ ਕੀ ਕਹਿਣਾ ਸਿੱਖ ਜਥੇਬੰਦੀਆਂ ਦਾ, ਸੁਣਦੇ ਹਾਂ।
ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਆਪਾਂ ਪ੍ਰੇਮ ਨਾਲ ਹਰ ਇੱਕ ਵੀਰ ਨੂੰ, ਹਰ ਇੱਕ ਸੰਸਥਾ ਨੂੰ, ਹਰ ਇੱਕ ਧਿਰ ਨੂੰ ਬੇਨਤੀ ਕਰੀਏ ਕਿ ਤੁਸੀਂ ਇੱਥੇ ਆਓ, ਆਪਾਂ ਸਰਕਾਰ ਦੇ ਉੱਤੇ ਕੋਈ ਦਬਾਅ ਬਣਾ ਸਕੀਏ। ਆ ਸਾਡੀ ਮਾਂ ਜਿਹੜੀ ਹੁਣ ਮਰਨ ਕਿਨਾਰੇ ਤੇ ਹੈ, ਕੀ ਇਹਨੂੰ ਆਪਾਂ ਇਸ ਤਰ੍ਹਾਂ ਹੀ ਮਰਨ ਦੇਵਾਂਗੇ? ਮੁੜ ਕੇ ਵੱਡੇ ਵੱਡੇ ਇਕੱਠ ਕਰ ਦਿਆਂਗੇ, ਲੱਖਾਂ ਦੇ ਇਕੱਠ ਹੋ ਜਾਣੇ ਆ। ਅੱਜ ਕੀ ਗੱਲ, ਇੱਥੇ ਇਕੱਠ ਨਹੀਂ ਕਰ ਸਕਦੇ? ਮੈਂ ਅੱਜ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕਰਕੇ ਆਇਆ ਹਾਂ ਕਿ ਜਥੇਦਾਰ ਸਾਹਿਬ, 1925 ਦੇ ਵਿੱਚ ਭਾਈ ਲਛਮਣ ਸਿੰਘ ਧਾਰੋਵਾਲ ਨੇ ਆਪਣਾ ਖੂਨ ਪਾ ਕੇ ਐਸਜੀਪੀਸੀ ਹੋਂਦ ਚ ਲਿਆਂਦੀ ਕਿ ਸਾਡੇ ਬੱਚੇ ਸਰਕਾਰਾਂ ਦੇ ਜ਼ਬਰ ਥੱਲੇ ਠੂਠਾ ਫੜ ਕੇ ਆਟਾ ਦਾਲ ਨਾ ਮੰਗਦੇ ਫਿਰਨ, ਸਾਡੇ ਬੱਚੇ ਇਸ ਹਿੰਦੁਸਤਾਨ ਦੇ ਪਿੰਜਰੇ 'ਚ ਤੜਫ ਤੜਫ ਕੇ ਨਾ ਮਰਨ, ਸਾਡੀ ਸੰਸਥਾ ਗਰੀਬ ਤੇ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਬਣ ਜੇ। ਤੇ ਇੱਥੇ ਧਰਤੀ ਤੇ ਤੁਹਾਡੀ ਤੇ ਬੈਠੇ ਆ, ਮਾਵਾਂ ਵੀ ਭੁੱਖੀਆਂ ਬੈਠੀਆਂ, ਬੱਚੇ ਵੀ ਇੱਥੇ ਜਿਸ ਤਰੀਕੇ ਨਾਲ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠੇ, ਉਸੇ ਤਰੀਕੇ ਨਾਲ ਭਾਈ ਹਰਮੇਲ ਸਿੰਘ ਜੋਧੇ ਤੇ 30 ਬੰਦੇ ਅੰਮ੍ਰਿਤਸਰ ਦੀ ਜੇਲ੍ਹ 'ਚ ਭੁੱਖ ਹੜਤਾਲ ਤੇ ਬੈਠੇ ਆ। ਇੱਥੇ ਮਾਤਾ ਬੈਠੀਆਂ ਤੇ ਮੈਂ ਕਿਹਾ ਜੇ ਮੁੱਖ ਮੰਤਰੀ ਤੋਂ ਸਾਨੂੰ ਜਵਾਬ ਨਹੀਂ ਲੈ ਕੇ ਦੇ ਸਕਦੇ, ਫਿਰ ਕੌਮ ਤਾਂ ਆਪਣਾ ਰਸਤਾ ਅਖਤਿਆਰ ਕਰੂਗੀ। ਤੇ ਜਦੋਂ ਕੌਮ ਆਪਣਾ ਰਸਤਾ ਅਖਤਿਆਰ ਕਰੂਗੀ, ਫਿਰ ਇੱਥੋਂ ਇਹ ਗੱਲਾਂ ਹੋਣੀਆਂ ਕਿ ਇਹ ਹੁੱਲੜਬਾਜ਼ ਹੈ, ਇਹ ਗਰਮਦਰੀਏ ਹੈ, ਇਹਨਾਂ ਨੂੰ ਅਨੁਸ਼ਾਸਨ ਨਹੀਂ ਰੱਖਣਾ ਆਉਂਦਾ, ਇਹ ਕਾਨੂੰਨ ਦੀ ਉਲੰਘਣਾ ਕਰਦੇ ਆ। ਕਿੱਦਣ ਦੇ ਬੂਹੇ ਖੜਕਾਈ ਜਾਂਦੇ ਆ ਕਿ ਭਾਈ ਐਨਐਸਏ ਤੁਸੀਂ ਲਾਈ ਆ, ਨਜਾਇਜ਼ ਲਾਈ ਆ, ਪਰ ਕਮ ਸੋ ਕਮ ਪੰਜਾਬ ਦੀ ਜੇਲ੍ਹ 'ਚ ਲਿਆਓ।
ਜੇ ਅੱਜ ਵੀ ਆਪਾਂ ਨਹੀਂ ਜਾਗਦੇ, ਅੱਜ ਵੀ ਆਪਾਂ ਨਹੀਂ ਆਉਂਦੇ ਇੱਥੇ, ਫਿਰ ਕਸੂਰ ਕਿਹਦਾ ਹੈ? ਵੋਟਾਂ ਪਾ ਕੇ ਧੜਾ ਧੜ ਹਿਰਖ ਦੇ ਮਾਰੇ ਨਰਕ ਨੂੰ ਗਏ ਸਾਰੇ ਜਣੇ। ਪਤਾ ਸੀ ਕਿ ਦੂਜਿਆਂ ਨੇ ਪੰਜਾਬ ਨੂੰ ਗਹਿਣੇ ਪਾਇਆ ਤੇ ਇਹਨਾਂ ਨੇ ਵੇਚ ਦੇਣਾ ਹੈ, ਪਰ ਫਿਰ ਵੀ ਪਾਤਾ। ਜੇ ਪਾਤਾ ਤਾਂ ਉਹਨਾਂ ਨੂੰ ਗਲ ਤੋਂ ਫੜ ਕੇ ਹਿਸਾਬ ਤਾਂ ਮੰਗੀਏ। ਕਿੰਨਾ ਕੁ ਚਿਰ ਆਪਾਂ ਵੇਖਾਂਗੇ ਬਜ਼ੁਰਗ ਭੁੱਖੇ ਬੈਠੇ ਆ? ਕਿੰਨਾ ਕੁ ਚਿਰ? ਮੈਂ ਰਾਤ ਦਿਨ ਮੇਰੇ ਨਾਲ ਜਸਬੀਰ ਸਿੰਘ ਬਚੜੇ, ਬਾਬਾ ਬਲਵੰਤ ਸਿੰਘ ਪਾਲਾ, ਇੱਥੇ ਜਿੰਨੀ ਸਾਡੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਾਰੇ, ਮੈਨੂੰ ਪਤਾ ਜਥੇਦਾਰ ਪ੍ਰਗਟ ਸਿੰਘ ਹੋਣੀ ਇੱਥੇ ਸੀ, ਮੈਨੇ ਇਕੱਠੇ ਇੱਥੇ ਬਹਿ ਕੇ ਰੋਜ਼ ਵੇਂਹਦੇ ਰਹਿੰਦੇ ਆ, ਅੱਜ ਸੰਗਤ ਆਊਗੀ, ਅੱਜ ਸੰਗਤ ਆਊਗੀ। ਕਮਲਿਆਂ ਵਾਂਗੂ ਫੋਨ ਕਰੀ ਜਾਂਦੇ ਆ। ਕੋਈ ਆਪਦੇ ਪੱਠੇ ਪਾਈ ਜਾਂਦਾ, ਕੋਈ ਆਪਦੇ ਬੱਚੇ ਸਕੂਲੇ ਪੜ੍ਹਾਈ ਜਾਂਦਾ ਹੈ। ਇਹ ਕਿਹਦੇ ਬੱਚੇ ਆ? ਇਹਨਾਂ ਨੇ ਕੀ ਗੁਨਾਹ ਕੀਤਾ ਹੈ? ਤੁਹਾਡਾ ਹੀ ਭਵਿੱਖ ਸਵਾਰਨ ਵਾਸਤੇ ਤੁਰੇ ਸੀ, ਤੁਸੀਂ ਸਾਥ ਨਹੀਂ ਦੇ ਰਹੇ। ਜੇ ਇੱਥੇ ਆਓਗੇ ਤਾਂ ਹੀ ਸਰਕਾਰ ਬੋਲੀ ਜਿਹੜੀ ਆ ਉਹ ਬੋਲੂਗੀ। ਮੈਂ ਬੇਨਤੀ ਕਰਦਾ ਜਿੰਨੀਆਂ ਵੀ ਸੰਪਰਦਾਵਾਂ ਹੈ, ਤੁਹਾਨੂੰ ਰੱਬ ਨੇ ਬਹੁਤ ਕੁਝ ਦਿੱਤਾ ਹੈ। ਬੰਦੇ ਕੋਲ ਛੱਤ ਹੋਣੀ ਚਾਹੀਦੀ ਹੈ ਤੇ ਤੰਦਰੁਸਤੀ ਹੋਣੀ ਚਾਹੀਦੀ ਹੈ, ਉਸ ਤੋਂ ਜ਼ਿਆਦਾ ਕੋਈ ਅਮੀਰ ਨਹੀਂ ਹੁੰਦਾ। ਪਰ ਤੁਹਾਨੂੰ ਤਾਂ ਬਹੁਤ ਵੱਡੀਆਂ ਜਗੀਰਾਂ ਦਿੱਤੀਆਂ ਰੱਬ ਨੇ, ਮੇਚ ਬੰਨਾ ਨਹੀਂ ਕੋਈ। ਲਿਆਓ ਇੱਕ ਇੱਕ ਬੰਦੇ ਦੀ ਇੱਥੇ ਸਾਨੂੰ ਟੀਮ ਦਿਓ। ਅੱਜ ਮੈਂ ਬਾਬਾ ਮੇਜਰ ਸਿੰਘ ਜੀ ਸਤਿਕਾਰਯੋਗ ਨੇ ਸਾਡੇ, ਮੈਨੂੰ ਇਹਨਾਂ ਨੇ ਇੱਕੋ ਹੀ ਗੱਲ ਕਹੀ ਸੀ ਕਿ ਦਿਆਲਪੁਰੇ ਦੇ ਵਿੱਚ ਸਾਡੇ ਨੌਜਵਾਨਾਂ ਤੇ ਜ਼ੁਲਮ ਹੋਇਆ ਤੇ ਨਜਾਇਜ਼ ਹੋ ਰਹੀ ਹੈ। ਮੈਂ ਸਾਰਾ ਕੁਝ ਛੱਡ ਕੇ ਬਾਬਾ ਜੀ ਦਾ ਹੁਕਮ ਮੰਨ ਕੇ ਉਹ ਸਿਰੇ ਚਾੜ੍ਹਿਆ, ਅੱਜ ਵੀ ਕੰਮ ਚੜ੍ਹਿਆ। ਪਰ ਮੈਂ ਕਹਿੰਦਾ ਬਾਬਾ ਜੀ, ਇੱਕ ਸਿੰਘ ਤੁਸੀਂ ਦਿਓ, ਇੱਕ ਸਿੰਘ ਸਾਨੂੰ ਬਾਬੇ ਸੁਰ ਸਿੰਘ ਵਾਲੇ ਦੇਣ, ਇੱਕ ਸਿੰਘ ਸਾਨੂੰ ਦੂਜੀਆਂ ਟਕਸਾਲਾਂ ਦੇਣ। ਅਸੀਂ ਇੱਕ ਇੱਕ ਧਿਰ ਦਾ ਸਿੰਘ ਲੈ ਕੇ ਕੋਈ ਡਿਸੀਜਨ ਮੇਕਰ ਕਮੇਟੀ ਬਣਾਈਏ। ਉਹ ਕਮੇਟੀ ਸਾਡੀ ਮੁੱਖ ਮੰਤਰੀ ਨੂੰ ਮਿਲੇ, ਜਿਹਨੂੰ ਮੁੱਖ ਮੰਤਰੀ ਜਿਹੜਾ ਰਿਟਨ ਦੇ ਵਿੱਚ ਲਿਖਤੀ ਰੂਪ 'ਚ ਜਵਾਬ ਦੇਵੇ, ਜਵਾਬਦੇਹ ਹੋਵੇ। ਜੇ ਨਹੀਂ ਜਵਾਬ ਦਿੰਦਾ ਤੇ ਫਿਰ ਉਹ ਕਮੇਟੀ ਸਾਡੀ ਅਗਲਾ ਪ੍ਰੋਗਰਾਮ ਉਲੀਕੇ। ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਰੇਲਾਂ ਰੋਕਣ ਦਾ ਪ੍ਰੋਗਰਾਮ ਦਿੱਤਾ ਹੈ। ਸਾਡੀ ਅੱਜ ਬੀਬੀ ਜੀ ਨਾਲ ਗੱਲ ਹੋਈ ਹੈ ਕਿ ਆਪਣੇ ਤੋਂ ਇੰਨਾ ਚਿਰ ਤੁਹਾਨੂੰ ਭੁੱਖੇ ਨਹੀਂ ਵੇਖਿਆ ਜਾਂਦਾ, ਤੇ ਉਹਨਾਂ ਨੇ ਕਿਹਾ ਫਿਰ ਜੋ ਕਰਨਾ ਪਊਗਾ ਆਪਾਂ ਨੂੰ ਕਰਨਾ ਪਊਗਾ। ਇੱਕ ਵਾਰੀ ਅੱਜ ਫੇਰ ਪੁੱਛ ਲੈਂਦੇ ਆ। ਅਸੀਂ ਹੱਥ ਜੋੜ ਕੇ ਭਾਈ ਹਰਜਿੰਦਰ ਸਿੰਘ ਧਾਮੀ, ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਇਹ ਬੜੀ ਜਦੋਜਹਿਦ ਕਰਕੇ ਸ਼੍ਰੋਮਣੀ ਕਮੇਟੀ ਹੋਂਦ ਚ ਆਈ ਹੈ। ਜੇ ਸਾਡੇ ਬੱਚੇ ਨਹੀਂ ਬਚਾ ਸਕਦੀ, ਫਿਰ ਅਸੀਂ ਕਿਹਨੂੰ ਕਵਾਂਗੇ? ਹਰ ਦਫ਼ਤਰ ਦੇ ਵਿੱਚ ਹਿੰਦੂ ਬੈਠਾ ਹੈ, ਕਿਹਦੇ ਅਗਾੜੀ ਜਾ ਕੇ ਪੱਗ ਵਾਲਾ ਬੰਦਾ ਹੱਥ ਜੋੜੇ?
ਕਿਹਦੇ ਪੈਰਾਂ ਨੂੰ ਹੱਥ ਲਾਵੇ, ਮੈਨੂੰ ਜਥੇਦਾਰ ਸਾਹਿਬ ਦੱਸਣ। ਅਸੀਂ ਤਾਂ ਤੁਹਾਡੇ ਗਲ ਹੀ ਰੋਣਾ ਨਾ। ਤੇ ਜੇ ਤੁਸੀਂ ਵੀ ਨਹੀਂ ਇਹ ਕੰਮ ਕਰਨਾ, ਤੇ ਫਿਰ ਇਹ ਲੋਕ ਜਿਹੜੇ ਆ, ਇਹ ਜਿਹੜੀ ਕੌਮ ਹੈ, ਇਹ ਦੁਖੀ ਹੋ ਕੇ ਆਪਣਾ ਰਸਤਾ ਅਖਤਿਆਰ ਕਰੂਗੀ। ਫਿਰ ਇਹ ਨਾ ਢੰਡੋਰਾ ਪਿੱਟਿਓ ਕਿ ਇਹ ਕਾਨੂੰਨ ਦੀ ਉਲੰਘਣਾ ਕਰ ਗਏ। ਫਿਰ ਜੇਲ੍ਹ ਭਰੋ ਅੰਦੋਲਨ ਹੋਊਗਾ, ਜੇਲ੍ਹਾਂ ਭਰਾਂਗੇ। ਅਸੀਂ ਅੱਜ ਦੀ ਰਾਤ ਨੂੰ ਮੀਟਿੰਗ ਕਰ ਲੈਣੀ ਹੈ, ਇਧਰੋਂ ਵੀ ਸਾਨੂੰ ਪਤਾ ਲੱਗ ਜਾਣਾ ਹੈ ਤੇ ਉਧਰੋਂ ਵੀ। ਅਸੀਂ ਸਾਰੀਆਂ ਜਥੇਬੰਦੀਆਂ ਦਾ ਇੱਕ ਇੱਕ ਮੈਂਬਰ ਲੈ ਕੇ, ਮੇਰਾ ਵੀਰ ਪਰਵਾਨਾ ਵੀ ਬੋਲ ਕੇ ਗਿਆ ਹੈ, ਬਾਬਾ ਬਖਸ਼ੀਸ਼ ਸਿੰਘ ਜੀ ਵੀ ਇੱਥੇ ਆਉਂਦੇ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਕ ਇੱਕ ਬੰਦਾ ਦਿਓ। ਅਸੀਂ ਡਿਸੀਜਨ ਮੇਕਰ ਕਮੇਟੀ ਬਣਾ ਕੇ ਪਰਿਵਾਰ ਦੀ ਰਾਏ ਨਾਲ ਅਸੀਂ ਵੱਡਾ ਪ੍ਰੋਗਰਾਮ ਦੇਣਾ ਹੈ, ਜਿਹਦੇ ਨਾਲ ਇਹ ਸਰਕਾਰ ਸਾਡੇ ਨਾਲ ਮੀਟਿੰਗ ਵੀ ਕਰੂਗੀ ਤੇ ਸਾਡੀ ਗੱਲ ਵੀ ਮੰਨੂਗੀ। ਓਨਾ ਚਿਰ ਅਸੀਂ ਜਿੰਨਾ ਮਰਜ਼ੀ ਲੰਗਰ ਛਕ ਲਈਏ, ਜਿੰਨੇ ਮਰਜ਼ੀ ਰਹੀਏ, ਅਸੀਂ ਪਰਿਵਾਰ ਨੂੰ ਤੇ ਉਹਨਾਂ ਨੂੰ ਨਹੀਂ ਬਚਾ ਸਕਾਂਗੇ, ਜਿੰਨਾ ਚਿਰ ਸਾਨੂੰ ਇਕੱਠੇ ਨਹੀਂ ਹੋਣ ਦਾ ਇੱਥੇ ਆਪਾਂ ਨੂੰ ਬਲ ਮਿਲਦਾ। ਪਿੰਡ ਪਿੰਡ ਜਾ ਕੇ ਪ੍ਰੇਮ ਨਾਲ ਬੇਨਤੀਆਂ ਕਰੀਏ। ਕਈ ਸਤਿਕਾਰ ਕਮੇਟੀਆਂ ਹੈ, ਸਤਿਕਾਰ ਕਿਹਦਾ ਕਰਨਾ ਹੈ? ਜਦੋਂ ਸਾਡੇ ਬੱਚੇ ਹੀ ਨਾ ਰਹੇ, ਕਿਹਦਾ ਸਤਿਕਾਰ ਕਰਨਾ ਹੈ? ਕਿਸਾਨ ਯੂਨੀਅਨ ਦੇ ਪ੍ਰਧਾਨਾਂ ਨਾਲ ਸਾਡੀ ਗੱਲ ਹੋਈ ਹੈ।